ਆਹ ਦੱਸਿਓ ਕਿ ਬਾਈ ਰੀਅਲ ਹੋ ਸਕਦਾ ਜਾਂ ਫੇਕ ਹੋ ਸਕਦਾ ਬਾਈ ਯਾਰ, ਪਰ ਬਾਈ ਨੇ ਕਰਾ ਤਾਂ ਸਿਰਾ ਦਿੱਤਾ ਵਾ। ਤੇ ਚਲੋ ਕੋਈ ਗੱਲ ਨਹੀਂ, ਬਾਈ ਨੇ ਨਾ ਆਹ ਸਪੀਕਰਾਂ ਵਾਲੇ ਚਮਕ ਪੱਥਰ ਜਿਹੜੇ ਹੁੰਦੇ ਆ ਉਹ ਲਾ ਕੇ ਚੱਕੇ ਤੇ ਮਿੱਤਰੋ ਜਦੋਂ ਚੱਕਾ ਘੁਮਾਉਣਾ ਨਾ 220 ਵੋਲਟ ਪੈਦਾ ਕਰ ਦੇਣੀ ਆ।
ਇਹ ਜਵਾਕਾਂ ਵਾਲਾ ਨਹੀਂ ਚੱਕਾ ਜਿਹੜਾ, ਜਵਾਕਾਂ ਵਾਲਾ ਚੱਕਾ ਆ ਜਿਹੜਾ ਆਪਾਂ ਡੰਡੇ ਨਾਲ ਭਜਾ ਦਿੰਦੇ ਸੀ।
ਬਿਜਲੀ। ਜਵਾਕਾਂ ਵਾਲਾ ਚੱਕਾ ਉਹ। ਆਹੋ ਆਹੋ, ਟਾਇਰ ਸਾਈਕਲ ਦਾ ਟਾਇਰ ਹੋ ਗਿਆ, ਸਾਈਕਲਿੰਗ ਵਾਲਾ।
ਹਾਂ, ਸਾਈਕਲ ਦਾ।
ਤੇ ਮਿੱਤਰੋ ਬਾਈ ਨੇ ਸਿਰਾ ਕਰਾ ਦੇਣਾ, ਐਂਡ ਕਰਾ ਦੇਣਾ। ਤਾਂ ਦੇਖੋ ਬਾਕੀ ਤੁਸੀਂ ਵੀ ਕਮੈਂਟ ਕਰਕੇ ਦੱਸ ਹੀ ਦੇਣਾ ਬਾਈ ਇਹ ਚੀਜ਼ ਇਸ ਤਰ੍ਹਾਂ ਬਣ ਸਕਦੀ ਹੈ ਜਾਂ ਨਹੀਂ ਬਣ ਸਕਦੀ, ਫੇਕ ਆ ਜਾਂ ਰੀਅਲ ਹੋ ਸਕਦਾ ਕੰਮ ਦੋਸਤੋ। ਤੇ ਪਰ ਬਣੇ ਰਹੋ ਵੀਡੀਓ ਦੇ ਨਾਲ ਐਂਡ ਤਾਈਂ। ਆਹ ਦੇਖੋ ਬਾਈ ਨੇ ਮੇਰੇ ਹਿਸਾਬ ਨਾਲ ਤਾਂ ਘੱਟੋ ਘੱਟ ਵੀ ਸਪੀਕਰਾਂ ਦੇ ਜਿਹੜੇ ਮੈਗਨੇਟ ਹੁੰਦੇ ਨਾ ਪਿਛਲੇ, ਤੇ ਉਹ ਕੱਢ ਲਿਆ ਤੇ ਆਹ ਇੱਕ ਸਰਕਲ ਜਿਹਾ ਬਣਾ ਕੇ ਬਾਈ ਨੇ ਤੇ 20 ਕਾ ਜਿਹੜੇ ਚਮਕ ਪੱਥਰ ਲਾ ਕੇ ਤੇ ਸਿਰਾ ਕਰਾਤਾ ਦੋਸਤੋ।
ਸਪੀਕਰ ਲਾਤੇ। ਹੂੰ
ਤੇ ਹੁਣ ਬਾਈ ਨੇ ਸਾਈਡ ਤੇ ਇੱਕ ਚਮਕ ਪੱਥਰ ਲਾ ਕੇ ਤੇ ਇੱਕ ਵਾਇਰ ਲਵੇਟ ਦੇਣੀ ਆ। ਵਾਇਰ ਲਵੇਟਣਾ ਕਰਨਾ ਕੋਈ ਕਰੰਟ ਕਰੰਟ ਪਾਸ ਹੋਣਾ ਹੋਣਾ।
ਹੂੰ ਹੂੰ
ਲਓ ਜੀ, ਇਸੇ ਤਰੀਕੇ ਨਾਲ ਤੁਸੀਂ ਵੀ ਲਵੇਟ ਲੈਣੀ ਆ ਜੇ ਤਾਂ ਤੁਸੀਂ ਇਹ ਚੀਜ਼ ਬਣਾਉਣਾ ਚਾਹੁੰਦੇ ਹੋ ਤਾਂ।
ਪਹਿਲੀ ਕਦੇ ਪੰਗਾ ਲਿਆ ਹੋਈ ਨਾ।
ਲਓ ਜੀ, ਨਹੀਂ ਲੈ ਵੀ ਲੈਣ ਤਾਂ ਸਸਤਾ ਹੀ ਆ, ਸਪੀਕਰ ਲਿਆਉਣੇ ਪੈਣੇ 25 ਕੁ।
ਆਪਣੇ ਆਪਣੇ ਕਿੱਥੇ ਜਾਂਦੇ ਨੇ ਯਾਰ ਲੈਣ, ਇਹ ਤਾਂ ਤੁਰੇ ਹੀ ਫਿਰਦੇ ਨੇ ਭਰਾ।
ਇਹ ਤਾਂ ਤੁਰੇ ਫਿਰਦੇ ਬਾਈ, ਸਪੀਕਰ ਆ 25 ਕੁ ਲਿਆਉਣੇ ਪੈਣੇ ਆ, ਜਾਂ ਤਾਂ ਖਰਾਬ ਲੈ ਲਿਓ ਜਾਂ ਤਾਂ ਨਵੇਂ ਲੈ ਲਿਓ। ਠੀਕ ਆ, ਗਾਂਹ ਚੱਲਣਾ ਨਹੀਂ ਚੱਲਣਾ ਇਹ ਤਾਂ ਤੁਹਾਡੀ ਮਿਹਨਤ ਆ ਇਹਦੇ ਵਿੱਚ, ਠੀਕ ਆ। ਤੇ ਪਰ ਬਾਈ ਨੇ ਆ ਜੁਗਾੜ ਜਿਹੜਾ ਲਾਤਾ ਸਿਰਾ ਕਰਾਤਾ ਦੋਸਤੋ, ਐਂਡ ਕਰਾਤਾ। ਇੱਕ ਫ੍ਰੀ ਜਿਹੜੀ ਹੈ ਨਾ ਬਿਜਲੀ ਤਿਆਰ ਕਰਤੀ ਆ। ਤੇ ਬਾਈ ਨੇ ਬਲਬ ਬੁਲਬ ਜਾਂ ਤੁਹਾਨੂੰ ਜਗਾ ਕੇ ਵਿਖਾ ਦੇਣਾ 100 ਵਾਟ ਦਾ। ਤੇ ਹੁਣ ਇੱਕ ਟਰਾਂਸਫਾਰਮਰ ਜਿਹਾ ਲਊਗਾ, ਉਹ ਰੱਖੂਗਾ ਕਰੰਟ ਨੂੰ ਕਨਵਰਟ ਕਰਨ ਵਾਸਤੇ। ਮੇਰੇ ਹਿਸਾਬ ਨਾਲ ਤਾਂ ਇਹ ਫਿਰ 220 ਵੋਲਟ ਤੋਂ ਜ਼ਿਆਦਾ ਕਰੰਟ ਕੱਢ ਰਿਹਾ ਹੋਊਗਾ ਹਨਾ, ਏਸੀ ਕਰੰਟ ਹੀ ਆ ਰਿਹਾ ਹੁਣ, ਜਿਹੜਾ ਹੁਣ ਡੀਸੀ ਕਰੰਟ ਕਰਨ ਲੱਗਾ ਵਾ।
ਓ ਇਹ ਸਪੀਕਰ ਦਾ ਹੈ ਹੁੰਦਾ ਦੂਜੇ ਦਾ, ਡੈਕ ਦਾ ਜਿਹੜਾ ਪਹਿਲੇ ਚੱਲਦੇ ਹੁੰਦੇ ਸੀ ਲਾਹ ਵੇਲੇ ਦੇ ਗਾਣੇ ਡਿੰਗ ਡਿੰਗ ਡਿੰਗ।
ਆਹ ਲਓ ਜੀ, ਡੈਕ ਡੁੱਕ ਦਾ ਹੀ ਕੱਢ ਲਿਆ ਹੁਣ। ਹਾਂ ਹਾਂ, ਲਾ ਵੀ ਇਹਦੇ ਗਾਣੇ। ਤੇ ਆਹ ਮਿੱਤਰੋ ਹੁਣ ਤਾਰਾਂ ਤੁਰਾਂ ਜਿਹੀਆਂ ਜੋੜ ਕੇ ਨਾ ਏਸੀ ਤੋਂ ਡੀਸੀ ਕਰੰਟ ਬਣਾਤਾ। ਤੇ ਹੁਣ ਮੇਰੇ ਹਿਸਾਬ ਨਾਲ ਜਿਹੜਾ ਡੀਸੀ ਕਰੰਟ ਬਣਾਇਆ ਉਹ ਤਾਂ ਇੱਕ ਬਲਬ ਜਗਾ ਕੇ ਵਿਖਾ ਦੂਗਾ। ਬਾਕੀ ਵਾਇਰਾਂ ਵੂਰਾਂ ਦਾ ਕਿਸੇ ਪਾਸੇ ਉਹ ਆ ਨਹੀਂ ਰਹੀਆਂ, ਡਾਇਰੈਕਟ ਹੀ ਤੁਹਾਡੇ ਸਾਹਮਣੇ ਅੱਖਾਂ ਦੇ ਸਾਹਮਣੇ ਆ। ਜਿਵੇਂ ਚੱਕਾ ਘੁਮਾਊਗਾ ਤੇ ਬਲਬ ਜਗੂਗਾ, ਖੜੀ ਜਿਵੇਂ ਚੱਕਾ ਘੁਮਾਊ ਤਾਂ ਬਲਬ ਜਗੂਗਾ।
ਜਗੂਗਾ ਹੈਂ।
ਤੇ ਬਾਕੀ ਕਮੈਂਟ ਨਾ ਕਰਨਾ ਭੁੱਲਿਓ ਦੋਸਤੋ, ਰੀਅਲ ਲੱਗਣਾ ਕਿ ਫੇਕ ਲੱਗ ਰਹੀ ਹੈ ਇਹ ਵੀਡੀਓ। ਬਾਕੀ ਸਾਡੇ ਹਿਸਾਬ ਨਾਲ ਤਾਂ ਰੀਅਲ।
ਉਹ ਤੁਹਾਡੀ ਇਹ ਬਲਬ
ਉਹ ਤੁਹਾਡੀ ਬਲਬ ਵੀ ਇੱਕ ਅੱਧਾ ਨਹੀਂ ਜਗਾਇਆ ਦੋਸਤੋ, ਬਲਬ ਵੀ ਕਾਫੀ ਜਗਾਉਣ ਲੱਗਾ।
100 ਵਾਟ, 100 ਵਾਟ ਵਾੜ ਦੇ ਉਹ ਤੁਹਾਡੀ।
ਲੈ ਬਾਈ ਇਹ ਤਾਂ ਮਿੱਤਰੋ ਇਹਨੇ ਲੜੀਆਂ ਹੀ ਲਿਆਂਦੀਆਂ, ਲੜੀਆਂ ਹੀ ਜਗਾਉਣ ਲੱਗਾ। ਲਓ ਜੀ,
ਓ ਜਗਮਗ ਜਗਮਗ ਹੋ ਗਈ ਬਾਈ, ਰਾਤ ਚ ਦਿਨ ਹੀ ਚੜਾਤਾ ਹੁੱਲੇ ਵੀ।
ਕਿਆ ਬਾਤ ਆ, ਕਿਆ ਬਾਤ ਆ, ਦਿਨ ਚੜਾਤਾ, ਪੂਰੀ ਗੱਲਬਾਤ ਬਣਾਤੀ।
ਓਏ ਇੱਕ ਹੋਰ, ਓ ਯਾਰ
ਓਏ ਆਹ ਕਿਹੜਾ ਜਲੇਬੀ ਸੱਪ, ਜਲੇਬੀ ਬਲਬ ਆ ਏ, 1000 ਵਾਟ ਦਾ।
1000 ਵਾਟ ਦਾ ਓਏ ਬਾਬੇ ਇੱਧਰ ਹੋਇਆ
ਲਓ ਜੀ ਮਿੱਤਰੋ ਸਾਰੇ ਬਲਬ ਜਗਾਤੇ ਯਾਰ।
ਭਾਵੇਂ ਬਣਾਈਏ।
ਇਹ ਤਾਂ ਫਿਰ ਬਾਈ ਮਿੱਤਰੋ ਚੱਕੇ ਨੂੰ ਘੁਮਾਉਣ ਵਾਸਤੇ ਨਿੱਕੀ ਜਿਹੀ ਮੋਟਰ ਲਾ ਕੇ ਨਾ ਤੇ ਪੱਕਾ ਹੀ ਜੁਗਾੜ ਕਰ ਦਿਓ, ਆਹ ਫਿੱਟ ਸਿਰਾ ਕਰਾਤਾ ਦੋਸਤੋ।
ਹੂੰ।
ਬਾਕੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ, thank you, ਜੈ ਹਿੰਦ, ਜੈ ਭਾਰਤ।